ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੀ Malwa_horse ਦੀ ਟੀਮ ਪਹੁੰਚੀ ਹੈ ਜੀ ਪਿੰਡ ਸਲਾਣੇ ਜੀ ਐਸ ਸਟੱਡ ਫਾਰਮ ਤੇ। ਬਾਈ ਹੋਰਾਂ ਨੇ ਬਹੁਤ ਥੋੜ੍ਹੇ ਸਮੇਂ 'ਚ ਬਹੁਤ ਚੰਗੀ ਕਲੈਕਸ਼ਨ, ਬਹੁਤ ਚੰਗੀਆਂ ਘੋੜੀਆਂ ਨਸਲ ਦੀਆਂ, ਬਹੁਤ ਚੰਗੀਆਂ ਲਾਈਨਾਂ ਦੇ ਵਛੇਰੇ ਵਛੇਰੀਆਂ ਹੋਮ ਬਰੀਡ ਤਿਆਰ ਕਰੇ ਨੇ, ਘਰੇ ਤਿਆਰ ਕਰੇ ਨੇ, ਘੋੜੀਆਂ ਲੈ ਕੇ ਆਪ ਤਿਆਰ ਕੀਤੇ ਨੇ। ਅਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਵਛੇਰੇ, ਜੋ ਵੀ ਵਛੇਰੇ ਬਾਈ ਉਹਨਾਂ ਨੇ ਘਰੇ ਹੋਮ ਬਰੀਡ ਕੀਤੇ ਨੇ, ਵਛੇਰੀਆਂ ਅਤੇ ਘੋੜੀਆਂ। ਅਤੇ ਅਸੀਂ ਉੱਥੇ ਗਏ ਸੀਗੇ ਜਦ ਵੀਡੀਓ ਕਰਨ, ਅਤੇ ਕੁਦਰਤੀ ਜਦ ਲਗਾਮ ਪਾਉਣ ਲੱਗੇ ਵਛੇਰਾ ਖੁੱਲ੍ਹ ਗਿਆ। ਸਾਰਾ ਨਵਾਇਆ ਪਿਆ ਸੀਗਾ, ਤਿਆਰ ਕੀਤਾ ਹੋਇਆ ਸੀਗਾ ਫੋਟੋ ਵੀਡੀਓਗ੍ਰਾਫੀ ਲਈ, ਪਤੰਦਰ ਖੁੱਲ੍ਹ ਕੇ ਜਮਾਂ ਹੀ ਲਿੱਬੜ ਗਿਆ। ਅਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਸੱਟ ਪੇਟ ਤਾਂ ਨਹੀਂ ਵੱਜੀ, ਕੋਈ ਨੁਕਸਾਨ ਨਹੀਂ ਹੋਇਆ ਅਤੇ ਆਪਾਂ ਕਾਬੂ ਕਰ ਲਿਆ ਸੀਗਾ। ਉਹ ਤੋਂ ਬਾਅਦ ਆਪਾਂ ਲਗਾਮ ਵਗੈਰਾ ਪਾ ਕੇ ਉਹ ਤੋਂ ਬਾਅਦ ਇਹਨੂੰ ਲੈ ਗਏ, ਵੀਡੀਓਗ੍ਰਾਫੀ ਫੋਟੋਗ੍ਰਾਫੀ ਕਰ ਲਈ। ਅਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਵਛੇਰਾ ਪਹਿਲਾਂ, ਬਾਅਦ 'ਚੋਂ ਬਾਕੀ ਜਾਨਵਰ ਦਿਖਾਉਂਦੇ ਹਾਂ। ਵਛੇਰੇ ਦਾ ਨਾਮ ਆ ਜੀ ਗੁਰਤਾਜ। ਗੁਰਤਾਜ ਦਾ ਬਾਪ ਆ ਜੀ ਲੈਜੈਂਡ ਘੋੜਾ ਭਾਦਲੇ ਵਾਲਾ, ਅਠਾਹਠ ਇੰਚੀ ਘੋੜਾ ਬਾਜ। ਬਾਜ ਸੀਗਾ ਜੀ ਸ਼ਾਨਦਾਰ ਦਾ ਅਤੇ ਸ਼ਾਨਦਾਰ ਲੈਜੈਂਡ ਹੋਇਆ। ਅਤੇ ਉਹ ਤੋਂ ਅੱਗੇ ਬਾਜ ਦਾ ਦਾਦਾ ਸੀ ਜੋ, ਉਹ ਸੀ ਆਲੀਸ਼ਾਨ ਰੋਹਤਗੜ੍ਹ ਵਾਲਾ, ਉਹ ਵੀ ਲੈਜੈਂਡ। ਇਹ ਲੈਜੈਂਡਾਂ ਦੀ ਲਾਈਨ ਚੱਲਦੀ ਆ ਰਹੀ ਹੈ ਜੀ। ਅਤੇ ਸਕਰੀਨ ਉੱਤੇ ਜਿਹੜੀ ਤੁਸੀਂ ਘੋੜੀ ਦੇਖ ਰਹੇ ਹੋ ਮਿੱਤਰੋ, ਇਹ ਆ ਗੁਰਤਾਜ ਦੀ ਮਾਂ। ਗੁਰਤਾਜ ਦੀ ਮਾਂ ਏ ਅਲੀ ਕਿਰਲਗੜ੍ਹ ਲਾਈਨ ਦੀ। ਅਤੇ ਆ ਮਗਰ ਜਿਹੜਾ ਵਛੇਰਾ ਜੀ ਹੁਣ ਇਹਦੇ, ਇਹ ਆ ਜੀ ਪੰਜਾਬ ਦਾ ਸਟਾਲੀਅਨ, ਪੰਜਾਬ ਦਾ ਗੈਰੀ ਗਿੱਲ ਵਾਲੇ ਘੋੜੇ ਦਾ। ਬਹੁਤ ਸੋਹਣੀ ਬਾਈ ਉਹਨਾਂ ਨੇ ਬਰੀਡਿੰਗ ਕਰਦੇ ਨੇ, ਕੋਈ ਸ਼ੱਕ ਨਹੀਂ ਇਹਦੇ 'ਚ। ਅਤੇ ਹੁਣ ਜੋ ਘੋੜੇ ਬਾਰੇ ਦੱਸਦੇ ਆਪਾਂ, ਵਛੇਰੇ ਬਾਰੇ ਸੌਰੀ। ਅਤੇ ਵਛੇਰਾ ਦੁੱਧ ਦੰਦ ਆ ਜੀ, ਬਹੁਤ ਸੋਹਣੇ ਚੰਗੇ ਕੱਦ ਕਾਠੀ ਦਾ, ਸ਼ੋਅ ਵਿਨਰ ਜਗਰਾਉਂ ਇਸ ਸਾਲ ਵਾਲੇ ਸ਼ੋਅ ਜਿੱਤਿਆ ਹੋਇਆ। ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਵਛੇਰੀ। ਵਛੇਰੀ ਦਾ ਨਾਮ ਆ ਜੀ ਨੂਰੀ, ਅਤੇ ਨੂਰੀ ਆਪ ਹੈ ਮਿਰਜੇ ਘੋੜੇ ਦੀ, ਸਰਪੰਚ ਅਵਤਾਰ ਸਿੰਘ ਉਹਨਾਂ ਵਾਲਾ ਘੋੜਾ ਜਿਹੜਾ ਮੁੱਲਾਂਪੁਰ ਵਾਲਿਆਂ ਦਾ, ਉਹ ਘੋੜੇ ਦੀ ਬੱਚੀ ਹੈ। ਅਤੇ ਮਾਂ ਇਹਦੀ ਮੱਝੂ ਕੇ ਲਾਈਨ ਦੀ ਹੈ, ਮੱਝੂ ਕੇ ਲਾਈਨ ਵਾਲੇ ਨਾਗ ਘੋੜੇ ਦੀ। ਆ ਇਸ ਘੋੜੀ ਦੀ ਮਾਂ ਏ ਮੱਝੂ ਕੇ ਲਾਈਨ ਦੀ। ਘੋੜੀ ਪੂਰਾ ਅਣਖ ਅਤੇ ਐਟੀਟਿਊਡ ਦਿਖਾਉਂਦੀ ਸੀ ਵੀ ਮੈਂ ਮੱਝੂ ਕੇ ਲਾਈਨ ਦੀ ਹਾਂ। ਅਤੇ ਉੱਤੇ ਬੈਠਾ ਸਵਾਰ ਬਾਈ ਅਣਜਾਣ ਸੀ, ਨਵਾਂ ਸੀ, ਪਰ ਜਜ਼ਬਾ ਅਤੇ ਸ਼ੌਂਕ ਪੂਰਾ ਸੀ। ਬਾਈ ਨੇ ਫਿਰ ਵੀ ਘੋੜੀ ਤੋਰੀ, ਵਧੀਆ ਤੋਰੀ, ਪਰ ਘੋੜੀ 'ਚ ਐਂ ਪੂਰੀ ਗੱਲਬਾਤ ਹੀ ਨਾ, ਫਿਰ ਵੀ ਘੋੜੀ ਥੋੜ੍ਹਾ ਦਿਖਾਉਂਦੀ ਸੀ, ਪਰ ਬਾਈ ਨੇ ਸਾਂਭੀ ਫਿਰ। ਹੁਣ ਇੱਕ ਵਾਰੀ ਆਹ ਵਛੇਰਾ ਦੇਖੋ। ਵਛੇਰੇ ਦਾ ਨਾਮ ਹੈ ਜੀ ਮਹਿਤਾਬ। ਬਾਪ ਆ ਜੀ ਵਛੇਰੇ ਦਾ ਪੰਜਾਬ ਗੈਰੀ ਗਿੱਲ ਹੋਣਾਂ ਵਾਲਾ ਘੋੜਾ।
ਤੇ ਮੈਂ ਤੁਹਾਨੂੰ ਬਾਈ ਉਹਨਾਂ ਬਾਰੇ ਪਹਿਲਾਂ ਹੀ ਇੱਕ ਗੱਲ ਕਹੀ ਕਿ ਬਾਈ ਉਹਨਾਂ ਨੇ ਬਰੀਡਿੰਗ ਤੇ ਕੰਮ ਕੀਤਾ ਤੇ ਕੰਮ ਵੀ ਇੰਨੀ ਬਰੀਕੀ ਨਾਲ ਕੀਤਾ, ਤੁਸੀਂ ਸਾਹਮਣੇ ਬਛੇਰੇ ਨੂੰ ਦੇਖ ਸਕਦੇ ਹੋ। ਇਹ ਬਛੇਰਾ ਇਹ ਜੀ ਗੁਰਤਾਜ ਦਾ ਭਰਾ, ਮਾਂ ਇਹਦੀ ਤੇ ਗੁਰਤਾਜ ਦੀ ਸੇਮ ਹੈ, ਬਾਪ ਅਲੱਗ-ਅਲੱਗ ਨੇ। ਪਹਿਲਾਂ ਇਹਨਾਂ ਨੇ ਬਛੇਰਾ ਲਿੱਤਾ ਗੁਰਤਾਜ ਭਾਦਲੇ ਵਾਲੇ ਬਾਜ ਤੋਂ ਤੇ ਹੁਣ ਪੰਜਾਬ ਤੋਂ ਆਹ ਬਛੇਰਾ ਪੈਦਾ ਕੀਤਾ। ਆਉਣ ਵਾਲਾ ਬਛੇਰਾ ਇਹ ਸਟਾਰ ਹੈ, ਸਟਾਰ। ਜਿਵੇਂ ਸ਼ੋਅ ਜਿੱਤਿਆ ਉਵੇਂ ਇਹ ਸ਼ੋਅ ਜਿੱਤੂਗਾ। ਹੁਣ ਇੱਕ ਬਾਈ ਹੋਰਾਂ ਦੇ ਫਾਰਮ ਦਾ ਆਹ ਨਗੀਨਾ ਦੇਖੋ, ਬਛੇਰੀ ਹੈ, ਬਛੇਰੀ ਦਾ ਨਾਮ ਹੈ ਜੀ ਜਿੰਨਤ। ਇਹ ਵੀ ਬਾਜ ਭਾਦਲੇ ਵਾਲੇ ਦੀ ਬੱਚੀ ਹੈ, ਹਜੇ ਅਠਾਰਾਂ ਕੁ ਮਹੀਨਿਆਂ ਦੀ ਆ ਤੇ ਕੱਦ ਵਾਲੇ ਤਾਂ ਕੋਕੇ ਜੜੇ ਪਏ ਨੇ ਨੇ ਇਕਾਹਠ ਇੰਚ ਕੱਦ ਕਰ ਗਈ ਆਪਣੀ ਉਮਰ 'ਚ। ਵਧੀਆ ਬਰੀਡਿੰਗ ਵਾਲੀ ਵੱਡੀ ਕੱਦ ਕਾਠੀ ਤੇ ਵੱਡੀ ਬਿੱਡ ਵਾਢੀ ਵਾਲੀ ਘੋੜੀ ਬਣਨਾ ਇਹਨੇ। ਬਾਈ ਹੋਰਾਂ ਦੇ ਕੋਲ ਜਿਹੜੇ ਵੀ ਜਾਨਵਰ ਨੇ ਸਿਰੇ ਤੋਂ ਸਿਰੇ। ਬਾਕੀ ਬਛੇਰੀ ਦੀਆਂ ਫੋਟੋਆਂ ਦੇਖ ਲਓ, ਆਹ ਬਛੇਰੀ ਦੀਆਂ ਫੋਟੋਆਂ ਨੇ, ਬਹੁਤ ਸੋਹਣੀ ਬਛੇਰੀ, ਰੂਹ ਖੁਸ਼ ਕਰਨ ਵਾਲੇ ਜਾਨਵਰ ਨੇ ਸਾਰੇ। ਤੁਹਾਨੂੰ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਨੂੰ ਬਾਈ ਹੋਰਾਂ ਦੇ ਸਾਰੇ ਨਗੀਨੇ ਕਿੱਦਾਂ ਲੱਗੇ ਇਹਦੇ ਲਈ ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਤੇ ਬਾਕੀ ਤੁਸੀਂ ਜੇ ਕਿਸੇ ਕਿਸੇ ਵੀ ਜਾਨਵਰ ਦੀ ਜਾਣਕਾਰੀ ਪ੍ਰੋਪਰ ਲੈਣੀ ਚਾਹੁੰਦੇ ਹੋ ਤਾਂ ਬਾਈ ਉਹਨਾਂ ਦੀ ਮੈਂ ਇੰਸਟਾਗ੍ਰਾਮ ਦੀ I D ਤੇ ਨੰਬਰ ਥੱਲੇ ਮੈਂਸ਼ਨ ਕਰ ਰਹੇ ਹਾਂ, ਸਕਰੀਨ ਤੇ ਚੱਲਦੇ ਨੇ, ਨੋਟ ਕਰ ਲਓ। ਅਗਰ ਤੁਸੀਂ ਆਪਣੇ ਚੈਨਲ ਤੋਂ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਕਰਾਉਣੀ ਚਾਹੁੰਦੇ ਹੋ ਤਾਂ ਮੈਂ ਆਪਣੇ ਨੰਬਰ ਦੇ ਰਿਹਾ ਤੇ ਆਪਣੀ I D ਹੈ, ਇਹਦੇ ਤੇ ਤੁਸੀਂ ਮੈਸੇਜ ਕਰ ਸਕਦੇ ਹੋ ਜਾਂ ਆਪਣੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ।